ਇਹ ਸਾਹਮਣੇ ਹੈ ਜੀ ਅਟਲ ਟਨਲ। ਅਟਲ ਟਨਲ ਅਹ, ਜਦੋਂ ਤੁਸੀਂ ਆਣਾ, ਕਿਉਂਕਿ ਕਈ ਵੇਲੇ ਕੁਕਿੰਗ ਦਾ ਅਹ, ਤੁਹਾਡਾ ਮਨ ਹੁੰਦਾ ਆ, ਪਰ ਅਸੀਂ ਦੇਖਿਆ ਇੱਥੇ ਕਿ ਗੈਸ ਸਿਲੰਡਰ ਜਿਹੜੇ ਅਹ, ਕਈ ਵੇਲੇ ਲੈ ਕੇ ਆਉਂਦੇ ਆ ਉੱਥੇ, ਪਰ ਆਣ ਨਹੀਂ ਦਿੰਦੇ ਗੈਸ ਸਿਲੰਡਰ ਨੂੰ। ਇਸ ਕਰਕੇ ਅਹ, ਗੈਸ ਸਿਲੰਡਰ ਤੋਂ ਪਰਹੇਜ਼ ਕਰਿਓ ਜੀ।
ਇਸ ਕਰਕੇ ਅਗਰ ਤੁਹਾਡੀ ਗੱਡੀ ਦੇ ਵਿੱਚ ਕੋਈ ਗੈਸ ਸਿਲੰਡਰ ਹੈ ਤਾਂ ਉਹ ਬਿਲਕੁਲ ਜੇ ਤੁਸੀਂ ਟਨਲ ਪਾਰ ਕਰਕੇ ਜਾਣਾ ਤਾਂ ਬਿਲਕੁਲ ਨਾ ਲੈ ਕੇ ਆਇਓ। ਤੇ ਜਦੋਂ ਤੁਸੀਂ ਟਨਲ ਦੇ ਬੈਕ ਸਾਈਡ ਤੇ ਟਨਲ ਤੋਂ ਬਾਹਰ ਨਿਕਲਦੇ, ਬਿਲਕੁਲ ਮਾਹੌਲ ਚੇਂਜ ਹੋ ਜਾਂਦਾ, ਕਿਉਂਕਿ ਪਿੱਛੇ ਥੋੜ੍ਹੀ ਜਿਹੀ ਗਰਮੀ ਹੁੰਦੀ ਹੈ ਤੇ ਜਦੋਂ ਤੁਸੀਂ ਇਹ ਟਨਲ ਪਾਰ ਕਰਦੇ ਆ, ਤਕਰੀਬਨ ਦਸ ਪੰਦਰਾਂ ਮਿੰਟ ਦਾ ਰਸਤਾ ਆ, ਤਾਂ ਬਾਹਰ ਨਿਕਲਦੇ ਹੀ ਬਿਲਕੁਲ ਮਾਹੌਲ ਚੇਂਜ ਹੋ ਜਾਂਦਾ। ਸਾਰੇ ਪਾਸੇ ਇਹ ਬਰਫ਼ ਪਈ ਹੋਈ ਦੀ ਹੈ ਤੇ ਮੌਸਮ ਬੜਾ ਰੰਗੀਨ ਹੁੰਦਾ, ਠੰਡਾ ਮੌਸਮ ਹੁੰਦਾ ਤੇ ਇੱਥੇ ਨਿਕਲ ਕੇ ਤੁਹਾਨੂੰ ਕੋਟੀਆਂ, ਸਵੈਟਰ ਆਪਣੇ ਪਾਉਣੇ ਪੈਂਦੇ ਆ। ਤੇ ਜਿਹੜੇ ਵੀ ਯਾਤਰੀ ਜਾਂ ਜੇ ਤੁਸੀਂ ਰੋਹਤਾਂਗ ਜਾਣਾ ਆ ਤਾਂ ਇਹਦੋਂ ਰਾਈਟ ਹੈਂਡ ਹੈ, ਜੇ ਤੁਸੀਂ ਸਿਸੂ ਜਾਣਾ ਤਾਂ ਲੈਫਟ ਹੈਂਡ ਤੁਸੀਂ ਮੁੜ ਸਕਦੇ। ਤੇ ਇਹ ਸਾਰੀ ਜਾਣਕਾਰੀ ਇਸ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਕਿ ਕਈ ਲੋਕ ਨਹੀਂ ਆ ਸਕਦੇ, ਉਹ ਫਿਰ ਸਾਡੇ ਜਿਹੜਾ ਟਰੈਵਲ ਬਲੌਗ ਉਹ ਦੇਖ ਕੇ ਇੱਥੇ ਦੀ ਦੁਨੀਆ ਨੂੰ ਦੇਖ ਸਕਦੇ ਆ। ਤੇ ਆਲੇ ਦੁਆਲੇ ਦੇਖੋ, ਬਰਫ਼ ਦੀ ਚਿੱਟੀ ਚਾਦਰ ਨਾਲ ਪਹਾੜ ਢਕੇ ਹੋਏ ਆ ਤੇ ਠੰਡੀ ਹਵਾ ਚੱਲ ਰਹੀ ਹੈ ਤੇ ਲੋਕ ਸਕੂਟਰੀਆਂ ਦੇ ਉੱਤੇ ਵੀ ਬਹੁਤ ਦੂਰ ਦੂਰ ਤੋਂ ਆਉਂਦੇ ਆ। ਉਹ ਉਹ ਵੀ ਵੀਰ ਇੱਕ ਦਿੱਲੀ ਤੋਂ ਆਇਆ ਹੋਇਆ ਸੀ ਆ ਜਿਹੜਾ ਦੇਖੋ ਤੁਹਾਨੂੰ, ਇਹ ਇਹ ਦਿੱਲੀ ਤੋਂ ਆਏ ਹੋਏ ਆ ਲੋਕ। ਤੇ ਹਰ ਇੱਕ ਦਾ ਆਪਣਾ ਜਿਹੜਾ ਜੀਣ ਦਾ ਤਰੀਕਾ ਅਲੱਗ ਹੈ ਤੇ ਇਹ ਸੁਣਦੇ ਆ ਕੀ ਕਹਿੰਦੇ ਆ।
हेलो।
ਤੁਸੀਂ ਹਿਮਾਚਲ ਤੋਂ?
है, नहीं नहीं, हिमाचल के नहीं है, दिल्ली के हैं।
दिल्ली की?
हाँ भाई।
कैसा लगा आपको?
बहुत बढ़िया।
तो आप फैमिली आए हो, friend?
Couple, couple.
Couple आए हो?
हाँ।
तो आना चाहिए लोगों को यहाँ।
आना चाहिए, आना चाहिए, बिल्कुल आना चाहिए।
ਉਹ ਇੱਕ ਜਾਣਕਾਰੀ ਹੋਰ ਮੈਂ ਤੁਹਾਡੇ ਤੱਕ ਪਹੁੰਚਾ ਦੇਵਾਂ, ਕਿਉਂਕਿ ਇੱਕ ਤਾਂ ਸਿਲੰਡਰ ਜਿਹੜਾ ਬਿਲਕੁਲ ਨਹੀਂ ਤੁਸੀਂ ਗੱਡੀ ਦੇ ਵਿੱਚ ਲੈ ਕੇ ਆਉਣਾ ਤੇ ਦੂਜੀ ਜਾਣਕਾਰੀ ਹੈ ਕਿ ਜੇ ਤੁਸੀਂ ਰੋਹਤਾਂਗ ਨੂੰ ਜਾਣਾ, ਰੋਹਤਾਂਗ ਬਾਈਪਾਸ ਨਿਕਲਣਾ ਇੱਥੋਂ, ਅਹ ਤਾਂ ਤੁਹਾਡੀ ਇੱਕ ਇੱਥੇ ਟੈਕਸ ਵੀ ਲੱਗਦਾ ਆ, ਕਿਉਂਕਿ ਮੇਰੇ ਖਿਆਲ ਨਾਲ ਕੋਈ ਢਾਈ ਸੌ ਰੁਪਏ ਆ, ਦੋ ਸੌ ਤੇ ਤਿੰਨ ਸੌ ਦੇ ਵਿੱਚ ਇੱਕ ਜਿਹੜਾ ਇਹਨਾਂ ਦਾ ਟੈਕਸ ਲੱਗਾ ਹੈ। ਇੱਕ ਥੱਲੇ ਟੈਕਸ ਲੱਗਾ ਸੀਗਾ ਗ੍ਰੀਨ ਟੈਕਸ ਤੇ ਇੱਕ ਮਨਾਲੀ ਇੰਟਰ ਦੀ ਐਂਟਰੈਂਸ ਤੇ ਟੈਕਸ ਲੱਗਾ। ਫਿਰ ਜਦੋਂ ਤੁਸੀਂ ਉੱਪਰ ਨੂੰ ਆਉਂਦੇ, ਜੇ ਰੋਹਤਾਂਗ ਵੱਲ ਨੂੰ ਜਾਂਦੇ ਤਾਂ ਉੱਥੇ ਲੈ ਲੈਂਦੇ ਆ, ਜੇ ਤੁਸੀਂ ਵਾਇਆ ਅ, ਅਟਲ ਟਨਲ ਆਉਂਦੇ ਆ ਤਾਂ ਉਹ ਇੱਥੇ ਤੁਹਾਨੂੰ ਜਦੋਂ ਤੁਸੀਂ ਮੁੜਦੇ ਆ ਰੋਹਤਾਂਗ ਨੂੰ ਤਾਂ ਇੱਥੇ ਤੁਹਾਡੇ ਕੋਲ ਪੈਸੇ ਲੈ ਲੈਂਦੇ ਆ। ਜੇ ਸਿਸੂ ਜਾਂਦੇ ਆ ਤਾਂ ਸਿਸੂ ਅ, ਵੱਲ ਨੂੰ ਕੋਈ ਪੈਸਾ ਨਹੀਂ ਹੈਗਾ।
ਤੇ ਇਹ ਜਿਹੜਾ ਮਾਹੌਲ ਹੈ, ਬਹੁਤ ਵਧੀਆ ਮਾਹੌਲ ਹੈ, ਤੇ ਕਿਉਂਕਿ ਮਾਹੌਲ ਇੱਕਦਮ ਚੇਂਜ ਹੋ ਜਾਂਦਾ, ਇਸ ਕਰਕੇ ਆਪਣੀ ਜਿਹੜੀਆਂ ਕੋਟੀਆਂ, ਸਵੈਟਰ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਬਿਲਕੁਲ ਨਾਲ ਹੀ ਲੈ ਕੇ ਆਉਣੀਆਂ ਅਤੇ ਬਾਹਰ ਨਿਕਲਦੇ ਸਾਰ ਹੀ ਜਿਹੜਾ ਤੁਹਾਨੂੰ ਸਵੈਟਰ, ਕੋਟੀ, ਸਵੈਟਰ, ਕੋਟ ਪਾਉਣੇ ਪੈਣੇ ਆ।
ਇਹ ਵੀ ਹੈ ਜੀ ਜ਼ਿੰਦਗੀ ਦਾ ਮਜ਼ਾ, ਇਸ ਤਰ੍ਹਾਂ ਦੇ ਜਿਹੜੇ ਨਜ਼ਾਰੇ ਇੱਥੇ ਹੈ। ਮੈਂ ਗੱਲ ਕਰ ਰਿਹਾ ਜੀ ਅਟਲ ਟਨਲ ਮਨਾਲੀ ਤੋਂ ਤੇਤੀ ਕਿਲੋਮੀਟਰ ਹੈ ਤੇ ਸ਼ਿਮਲਾ ਦੋ ਸੌ ਇਕਿਆਸੀ। ਤੇ ਸਾਹਮਣੇ ਬਿਲਕੁਲ ਬਰਫ਼ ਪਈ ਹੋਈ ਹੈ ਤੇ ਬਰਫ਼ ਨਾਲ ਢੱਕੀਆਂ ਹੋਈਆਂ ਪਹਾੜੀਆਂ, ਥੱਲੇ ਪਾਣੀ ਚੱਲ ਰਿਹਾ ਤੇ ਇੱਕ ਟੈਂਕਰ ਵੀ ਵਿੱਚ ਪਲਟਿਆ ਹੋਇਆ ਦਿਖਾਈ ਦੇ ਰਿਹਾ।
ਅਤੇ ਲੋਕ ਪੁਲ 'ਤੇ ਉੱਤੇ ਫੋਟੋਆਂ ਖਿਚਾਉਂਦੇ ਆ, ਵੀਡੀਓ ਬਣਾਉਂਦੇ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਰੀਲਸ ਬਣਾਉਣ ਦਾ ਵੀ ਰਿਵਾਜ਼ ਹੈ। ਅਤੇ ਤੁਸੀਂ ਆਲੇ ਦੁਆਲੇ ਦੇਖ ਲਓ ਕਿ ਕਿਸ ਤਰ੍ਹਾਂ ਦੇ ਲੋਕ ਇੱਥੇ।
ਉਹ ਠੰਡਾ ਮੌਸਮ ਹੈ ਯਾਰ। ਨਾਲ ਅਟਲ ਟਨਲ ਤੋਂ ਜਦੋਂ ਤੁਸੀਂ ਬਾਹਰ ਨਿਕਲਦੇ ਆ ਤਾਂ ਇਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਤੇ ਬਹੁਤ ਹੀ ਅੱਛਾ ਰੋਡ, ਬਹੁਤ ਹੀ ਵਧੀਆ ਰੋਡ, ਕਿਉਂਕਿ ਇਹ ਜ਼ਿੰਦਗੀ ਹੈ, ਜ਼ਿੰਦਗੀ ਦਾ ਜ਼ਰੂਰ ਮਜ਼ਾ ਲਿਆ ਕਰੋ। ਤੇ ਫੈਮਲੀਆਂ ਸਾਰੀਆਂ ਆਈਆਂ ਹੋਈਆਂ ਇੱਥੇ, ਇੰਜੋਏ ਕਰ ਰਹੀਆਂ, ਐਂਟਰਟੇਨਮੈਂਟ ਕਰ ਰਹੀਆਂ। ਤੇ ਇਹੋ ਜਿਹਾ ਸਮਾਂ ਮੈਨੂੰ ਲੱਗਦਾ ਕਿ ਲਾਈਫ ਦੇ ਵਿੱਚ ਕੁਛ ਜੇ ਮਿਲਾ ਕੇ ਦੇਖੋ ਤਾਂ ਵੀਹ ਪੱਚੀ ਦਿਨ ਅਸੀਂ ਪੂਰੀ ਲਾਈਫ 'ਚ ਮਿਲਦੇ ਹਾਂ, ਪਰ ਅਸੀਂ ਬਹੁਤ ਆਈਦਾ ਕਿਉਂਕਿ ਸਾਨੂੰ ਘੁੰਮਣ ਦਾ ਬਹੁਤ ਸ਼ੌਂਕ ਹੈ, ਦੁਨੀਆ ਦੇਖਣ ਲਈ ਬਹੁਤ ਸ਼ੌਂਕ ਹੈ। ਤੇ ਅਟਲ ਟਨਲ ਤੋਂ ਜਦੋਂ ਹੀ ਬਾਹਰ ਨਿਕਲਦੇ ਹਾਂ ਤਾਂ ਇਸ ਤਰ੍ਹਾਂ ਦਾ ਸਮਾਂ ਨਿਕਲਦਾ ਉਹ ਹੱਸ।
ਇਹ ਜਾਣਕਾਰੀਆਂ ਜੀ, ਇਹਨਾਂ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ।
ਇਸ ਤਰ੍ਹਾਂ ਲੋਕ ਇੰਜੋਏ ਕਰ ਰਹੇ ਇੱਥੇ ਆ ਕੇ।
ਅਤੇ ਇਹ ਦੇਖੋ ਟਰੈਵਲਰ ਜਿਹੜੇ ਬਾਈਕ ਦੇ ਉੱਤੇ ਆਏ ਹੋਏ ਆ, ਉਹ ਵੀ ਇੰਜੋਏ ਕਰ ਰਹੇ ਆ, ਅਤੇ ਕਿਉਂਕਿ ਬਾਈਕਰ ਵੀ ਬਹੁਤ ਜ਼ਿਆਦਾ ਇਸ ਰੋਡਾਂ ਦੇ ਉੱਤੇ ਆਉਂਦੇ ਆ।
ਕਿਹੜੀ ਜਗ੍ਹਾ ਤੋਂ ਆਏ ਹੋ? ਕਿਹੜੀ ਜਗ੍ਹਾ ਤੋਂ ਆਏ? ਕਹਾਂ ਸੇ ਆਏ ਹੁਏ ਆਪ, ਕਹਾਂ ਸੇ?
ਅਤੇ ਜੇ ਤੁਸੀਂ ਸਿਲੰਡਰ ਲੈ ਕੇ, ਅਤੇ ਇੱਕ ਹੋਰ ਚੀਜ਼ ਦਾ ਧਿਆਨ ਰੱਖਣਾ, ਕਿਉਂਕਿ
ਇਹ ਹੈ ਜੀ ਇੰਜੋਏ ਲਾਈਫ। ਇਹ ਗੋਲਡਨ ਲਾਈਫ ਹੁੰਦੀ ਹੈ।
ਦੋ ਸਾਈਡ ਨੂੰ ਜਿਹੜੀ ਆ ਪਰਚੀ ਲੱਗਦੀ ਹੈ।
ਜਦੋਂ ਯੰਗ ਲਾਈਫ ਹੁੰਦੀ ਹੈ ਉਹਨੂੰ ਅਸੀਂ ਕਹਿੰਦੇ ਗੋਲਡਨ ਲਾਈਫ।
ਜੇ ਤੁਸੀਂ ਰੋਹਤਾਂਗ ਆਉਣਾ ਆ ਤਾਂ ਰਾਈਟ ਹੈਂਡ ਮੁੜਨਾ, ਪਹਿਲਾਂ ਵੀ ਮੈਂ ਦੱਸਿਆ, ਜੇ ਸ਼ੀਸ਼ੂ ਜਾਣਾ ਤਾਂ ਲੈਫਟ ਹੈਂਡ।
ਇਹ ਹੈ ਗੋਲਡਨ ਲਾਈਫ। ਸਾਡੀ ਜਿਹੜੀ ਲਾਈਫ ਚੱਲ ਰਹੀ ਹੈ ਗੋਲਡਨ ਤੋਂ ਸਿਲਵਰ ਹੋ ਗਈ ਉਹ,
ਅਤੇ ਜਦੋਂ ਗੱਡੀ ਪਾਰਕ ਕਰਦੇ ਆ, ਉਹ ਅਗਲੀ ਵੀਡੀਓ 'ਚ ਦੱਸੂਗਾ ਕਿ ਪਾਰਕ ਗੱਡੀ ਤੁਸੀਂ ਕਿੱਥੇ ਕਰਨੀ ਹੈ ਜਦੋਂ ਅਟਲ ਟਨਲ ਨਿਕਲਣਾ, ਨਹੀਂ ਤਾਂ ਮੋਟਾ ਚਲਾਨ ਜਿਹੜਾ ਹੋ ਜਾਂਦਾ।
ਕਿਉਂਕਿ ਸਿਲਵਰ ਇਸ ਕਰਕੇ ਸੰਤਾਲੀ ਦੇ ਅਸੀਂ ਹੋ ਗਏ ਹਾਂ ਤੇ ਇਹ ਜਿਹੜੀ ਹੈ ਲਾਈਫ ਇਹਨਾਂ ਦੀ ਗੋਲਡਨ ਚੱਲ ਰਹੀ ਹੈ। ਇਹ ਸਾਰੇ ਪੱਚੀ ਛੱਬੀ ਵਾਲੇ,
ਅਤੇ ਇਹ ਜਿਹੜਾ ਬ੍ਰਿਜ ਬਣਾਇਆ ਹੋਇਆ, ਇੱਥੇ ਲੋਕ ਜਿਹੜੇ ਆ ਗੱਡੀਆਂ ਆਪਣੀਆਂ ਰੋਕ ਕੇ ਜ਼ਰੂਰ ਦੇਖਦੇ ਆ।
ਤੇ ਜਦੋਂ ਪੱਚੀ ਛੱਬੀ ਵਾਲੇ ਹੁੰਦੇ ਆ ਗੋਲਡਨ ਲਾਈਫ ਹੈ, ਜੋ ਮਰਜ਼ੀ ਖਾਈ ਜਾਓ, ਸਭ ਕੁਝ ਹਜਮ।
ਅਤੇ ਅਗਲੇ ਪੜਾਅ ਅਸੀਂ ਵੀ ਤਕਰੀਬਨ ਪੰਦਰਾਂ ਵੀਹ ਮਿੰਟ ਦਾ ਸਮਾਂ ਇੱਥੇ ਗੁਜ਼ਾਰਿਆ।
ਇਸ ਕਰਕੇ ਇੰਜੋਏ ਇੰਜੋਏ ਕਰ ਰਹੇ ਆ ਲਾਈਫ।
ਬਹੁਤ ਠੰਡੀ ਹਵਾ ਚੱਲ ਰਹੀ ਸੀ ਅਤੇ ਲੋਕ ਰੀਲ ਕਾਫੀ ਬਣਾ ਰਹੇ ਸੀਗੇ ਅਤੇ ਅਸੀਂ ਵੀ ਕੋਸ਼ਿਸ਼ ਕੀਤੀ ਕੁਛ ਕੈਮਰੇ 'ਚ ਰਿਕਾਰਡ ਕਰਨ ਦੀ।
ਇਹ ਆਈ ਟਨਲ।
ਅਤੇ ਅੱਗੇ ਜਾਣ ਲਈ ਮਨ ਤਾਂ ਨਹੀਂ ਸੀਗਾ, ਪਰ ਮੌਸਮ ਥੋੜ੍ਹਾ ਖਰਾਬ ਹੋ ਰਿਹਾ ਸੀਗਾ
ਟਨਲ ਤੋਂ ਜਦੋਂ ਬਾਹਰ ਨਿਕਲਦੇ ਇਸ ਤਰ੍ਹਾਂ ਦਾ ਮਾਹੌਲ ਹੈ, ਸਾਹ ਲੱਗਦਾ ਕਿ ਅਸੀਂ ਸਵਰਗ 'ਚ ਪਹੁੰਚੇ।
ਅਤੇ ਪਾਣੀ ਜਿਹੜਾ ਆ ਇਸ ਨਦੀ ਦੇ ਵਿੱਚ ਬਹੁਤ ਘੱਟ ਸੀਗਾ ਅਤੇ ਹਲੇ ਕਿਉਂਕਿ ਬਰਫ਼ ਪਿਘਲਣੀ ਸ਼ੁਰੂ ਨਹੀਂ ਹੋਈ ਸਵਾਰ ਕੇ।
ਇਹੀ ਲਾਈਫ ਹੈ, ਮਜ਼ਾ ਆ ਗਿਆ ਇੱਥੇ ਆ ਕੇ।
ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਤੱਕ ਉਹ ਸਾਰੀਆਂ, ਜੇ ਕੋਈ ਨਹੀਂ ਜਾ ਸਕਦਾ, ਮੰਨ ਲਓ ਬਜ਼ੁਰਗ ਹੈ ਜਾਂ ਕੋਈ ਹੋਰ ਨਹੀਂ ਜਾ ਸਕਦਾ, ਉਹਦੇ ਲਈ ਜਾਂ ਜਾਣਕਾਰੀਆਂ ਵੱਖ ਵੱਖ ਪ੍ਰੋਵਾਈਡ ਕਰਾਈ ਦੀਆਂ ਤੁਹਾਡੇ ਤੱਕ, ਕਿ ਤੁਸੀਂ ਘਰ ਬੈਠੇ ਵੀ ਜੇ ਕੋਈ ਨਹੀਂ ਜਾ ਸਕਦਾ ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚਣ ਜਾਣ ਜਾਂ ਕੁਝ ਪਲਾਨ ਕਰਨ, ਜੇ ਕੋਈ ਪਲਾਨ ਕਰ ਰਿਹਾ।
ਤੇ ਇਹ ਉਹੀ ਬ੍ਰਿਜ ਹੈ ਜਦੋਂ ਅਟਲ ਟਨਲ ਤੋਂ ਨਿਕਲਦਾ, ਪਹਿਲਾ ਬ੍ਰਿਜ ਜਿਹੜਾ ਹੈ ਇਹੀ ਆਉਂਦਾ। ਤੇ ਹਵਾ ਵਾਕਈ ਜਿਹੜੀ ਬਹੁਤ ਠੰਡੀ ਹਵਾ ਸੀਗੀ। ਮੌਸਮ ਦਾ ਮਿਜਾਜ ਬਦਲ ਰਿਹਾ ਤੇ ਲੋਕ ਕੋਸ਼ਿਸ਼ ਕਰਨਗੇ ਤੇ ਜਲਦੀ ਤੋਂ ਜਲਦੀ ਫੋਟੋਆਂ ਖਿੱਚ ਕੇ ਗੱਡੀਆਂ ਤੋਂ ਅਗਲਾ ਸਫ਼ਰ ਜਿਹੜਾ ਸ਼ੁਰੂ ਕੀਤਾ ਜਾਵੇ। ਤੇ ਅਸੀਂ ਇਸ ਬ੍ਰਿਜ ਤੋਂ ਲੈਫਟ ਹੈਂਡ ਮੁੜੇ ਤੇ ਲੈਫਟ ਹੈਂਡ ਮੁੜ ਕੇ ਅਸੀਂ ਪਹੁੰਚੇ ਹਾਂ ਸ਼ਿਸ਼ੂ।
ਤੇ।
ਤੇ ਟ੍ਰੈਫਿਕ ਬਹੁਤ ਘੱਟ ਹੈ, ਮੌਸਮ ਬਾਰਿਸ਼ ਸ਼ੁਰੂ ਹੋ ਗਈ ਤੇ ਆਲੇ ਦੁਆਲੇ ਬਰਫ਼ਬਾਰੀ ਹੋਈ ਹੈ ਤੇ ਸੜਕਾਂ ਬਹੁਤ ਵਧੀਆ, ਕਿਉਂਕਿ ਜਦੋਂ ਤੁਸੀਂ ਅਟਲ ਟਨਲ ਜਾਂ ਮਨਾਲੀ ਤੋਂ ਅੱਗੇ ਆਉਂਦੇ ਤਾਂ ਸੜਕਾਂ ਬਿਲਕੁਲ ਸਾਫ਼ ਸੁਥਰੀਆਂ ਨਵੀਆਂ ਸੜਕਾਂ ਬਣੀਆਂ ਹੋਈਆਂ। ਤੇ ਇਹ ਸਫ਼ਰ ਜਿਹੜਾ ਅਸੀਂ ਅਟਲ ਟਨਲ ਤੋਂ ਤਕਰੀਬਨ ਦਸ ਕਿਲੋਮੀਟਰ ਤੋਂ ਬਾਅਦ ਸਾਨੂੰ ਹੋਟਲ ਅਸੀਂ ਪਹੁੰਚ ਜਾਣਾ। ਅੱਠ ਦਸ ਕੁ ਮਿੰਟ ਸਾਡੇ ਲੱਗਣੇ ਆ ਅਤੇ ਹੋਟਲ ਵਿੱਚ ਪਹੁੰਚਾਂਗੇ। ਉਹਦੇ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਹੋਟਲ ਕਿਹੋ ਜਿਹਾ ਲਓ। ਅਤੇ ਜਾਂਦੇ ਹੋਏ ਆਲੇ ਦੁਆਲੇ ਨਜ਼ਰ ਜ਼ਰੂਰ ਮਾਰਿਓ, ਕਿਉਂਕਿ ਦੁਬਾਰਾ ਇਹ ਮਾਹੌਲ ਤੁਹਾਡੇ ਕੋਲ ਆ ਹੋਵੇ ਨਾ ਹੋਵੇ। ਅਤੇ ਚੈਨਲ ਅਸੀਂ ਜ਼ਰੂਰ ਨਵਾਂ ਬਣਾਇਆ, ਤੁਹਾਡੇ ਤੱਕ ਜਾਣਕਾਰੀਆਂ ਵੀ ਪਹੁੰਚਾ ਰਹੇ ਹਾਂ। ਅਤੇ ਜ਼ਰੂਰ ਕਲਿੱਕ ਦਾ, ਲਾਈਕ ਦਾ, ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬ ਦਿਆ ਕਰੋ। ਕਿਉਂ ਪਹਿਲਾਂ ਤਾਂ ਮੈਂ ਕਿਹਾ ਨਹੀਂ ਸੀ ਅਤੇ ਹੁਣ ਪੰਜ ਸੌ ਦੇ ਕਰੀਬ ਸਬਸਕ੍ਰਾਈਬ ਹੋ ਗਿਆ। ਅਤੇ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਜਿੱਥੇ ਟਰੈਵਲ ਹੋਈ ਹੈ ਉਹ ਤੁਹਾਨੂੰ ਜ਼ਰੂਰ ਸਮਾਂ, ਮੌਸਮ, ਰਸਤੇ ਦਿਖਾਏ ਜਾਣ। ਕੋਈ ਬਹੁਤ ਸਾਰੇ ਲੋਕ ਨਹੀਂ ਆ ਸਕਦੇ, ਬਹੁਤ ਸਾਰੇ ਲੋਕ ਬਹੁਤ ਹੀ ਦੂਰ ਤੋਂ ਆਉਂਦੇ ਆ, ਬਾਹਰ ਵਿਦੇਸ਼ਾਂ 'ਚ ਬੈਠੇ ਆ, ਇੱਥੇ ਨਹੀਂ ਆ ਸਕਦੇ। ਇਸੇ ਕਰਕੇ ਹੀ ਇਹ ਬਲੋਗ ਜਿਹੜਾ ਸ਼ੁਰੂ ਕੀਤਾ। ਅਤੇ thank you, ਧੰਨਵਾਦ। ਜਿੰਨੇ ਵੀ ਦੇਖਦੇ ਆ ਜ਼ਰੂਰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੈ, ਇਨਬਾਕਸ ਦੇ ਵਿੱਚ ਮੈਸੇਜ ਜ਼ਰੂਰ ਛੱਡ ਦਿਆ ਕਰੋ। ਧੰਨਵਾਦ ਜੀ।